ਅ, ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ, ਜਿੱਥੇ ਕਿ ਇਤਿਹਾਸਕ ਦਰਸ਼ਨੀ ਡਿਓੜੀ ਨੂੰ ਕਾਰ ਸੇਵਾ ਬਾਬਿਆਂ ਵੱਲੋਂ ਢਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਬੇਸ਼ੱਕ ਦੋ ਤਿੰਨ ਦਿਨ ਬੀਤ ਚੁੱਕੇ ਨੇ, ਪਰ ਅਜੇ ਵੀ ਜਿਹੜਾ ਸਿੱਖ ਸੰਗਤ ਦਾ ਰੋਸ ਆ ਉਹ ਬਿਲਕੁਲ ਵੀ ਜਰਾ ਵੀ ਜਿਹੜਾ ਠੰਡਾ ਨਹੀਂ ਪਿਆ। ਰਾਤ ਦਾ ਜਿਹੜਾ ਕਿਸ ਤਰ੍ਹਾਂ ਦਾ ਉੱਥੇ ਮਾਹੌਲ, ਰਾਤ ਦੇ ਤਕਰੀਬਨ ਬਾਰਾਂ ਵੱਜ ਚੁੱਕੇ ਨੇ, ਇੱਥੇ ਕਿਸ ਤਰ੍ਹਾਂ ਜਿਹੜੀ ਸਿੱਖ ਸੰਗਤ ਹੈ, ਸਿੱਖ ਜਥੇਬੰਦੀਆਂ ਦੇ ਆਗੂ ਉਹ ਆਪਣਾ ਰੋਸ ਜ਼ਾਹਿਰ ਕਰਨ ਦੇ ਲਈ ਅੱਧੀ ਰਾਤ ਨੂੰ ਵੀ ਇੱਥੇ ਬੈਠੇ ਹੋਏ ਨੇ। ਕਿਸ ਤਰ੍ਹਾਂ ਦਾ ਉਹਨਾਂ ਨੂੰ ਕੋਈ ਡਰ ਆ ਕਿ ਦੁਬਾਰੇ ਇਸ ਡਿਓੜੀ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਜਾਂ ਕਿਉਂ ਬੈਠੇ ਨੇ, ਉਹ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸ਼੍ਰੋਮਣੀ ਕਮੇਟੀ ਆਪਣਾ ਪੱਲਾ ਝਾੜ ਚੁੱਕੀ ਹੈ ਕਿ ਸਾਨੂੰ ਕੋਈ ਬਦਨਾਮ ਕਰ ਰਿਹਾ, ਉਹ ਦੂਜੇ ਪਾਸੇ ਕਾਰ ਸੇਵਾ ਵਾਲੇ ਬਾਬੇ ਵੀ ਜਿਹੜੇ ਉਹ ਮਾਫੀ ਮੰਗ ਚੁੱਕੇ ਨੇ। ਜਿਸ ਤਰ੍ਹਾਂ ਕਿ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੀ ਡਿਉਢੀ ਦੇ ਬਾਹਰ ਜਿਹੜੇ ਕਿ ਸਤਿਕਾਰ ਕਮੇਟੀ ਦੇ ਸਿੰਘ ਜਿਹੜੇ ਅੱਜ ਇਸ ਵਕਤ ਅੱਧੀ ਰਾਤ ਨੂੰ ਵੀ ਜਿਹੜੇ ਤਿਆਰ ਬਰ ਤਿਆਰ ਪੂਰਾ ਬਾਣੇ ਦੇ ਵਿੱਚ ਜਿਹੜੇ ਪੂਰੀ ਤਰ੍ਹਾਂ ਜਿਹੜਾ ਉਹ ਤਿਆਰ ਬਰ ਤਿਆਰ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਜੋ ਇਹਨਾਂ ਦੇ ਮਨ ਦੇ ਵਿੱਚ ਹੈ ਕਿ ਕੋਈ ਦੁਬਾਰੇ ਹੋ ਸਕਦਾ ਉਸ ਦਿਨ ਵੀ ਜਿਹੜੀ ਰਾਤ ਨੂੰ ਡਿਉਢੀ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਉਸੇ ਤਰੀਕੇ ਨੂੰ ਲੈ ਕੇ ਜਿਹੜਾ ਅੱਜ ਵੀ ਰਾਤ ਨੂੰ ਸਤਿਕਾਰ ਕਮੇਟੀ ਦੇ ਸਿੰਘਾਂ ਨੇ ਜਿਹੜਾ ਇੱਥੇ ਉਹ ਜਥਾ ਇੱਥੇ ਡਟਿਆ ਹੋਇਆ, ਮੋਰਚਾ ਲਾਇਆ ਹੋਇਆ, ਤਾਂ ਕਿ ਇਹ ਡਿਉਢੀ ਨੂੰ ਢਾਉਣ ਨਹੀਂ ਦਿੱਤਾ ਜਾਏਗਾ, ਕਿਉਂਕਿ ਇਹ ਜਿਹੜੇ ਇੱਕ ਪੁਰਾਤਨ ਇਤਿਹਾਸਕ ਦਰਸ਼ਨੀ ਡਿਉਢੀ ਹੈ, ਸ਼੍ਰੋਮਣੀ ਕਮੇਟੀ ਦੇ ਕਾਰ ਸੇਵਾ ਬਾਬਿਆਂ ਦੀ ਜਿਹੜੀ ਉਹ ਰਲੀ ਮਿਲੀ ਭੁਗਤ ਦੇ ਨਾਲ, ਕਿਉਂਕਿ ਅਜੇ ਇਹ ਨਹੀਂ ਕੁਝ ਕਹਿ ਸਕਦੇ ਕਿ ਮੁੱਖ ਵੱਡਾ ਦੋਸ਼ੀ ਕੌਣ ਹੈ। ਉਹ ਕਹਿੰਦੇ ਨੇ ਇਹਨਾਂ ਨੇ ਸਾਨੂੰ ਕਿਹਾ ਹੀ ਨਹੀਂਗਾ, ਔਰ ਕਾਰ ਸੇਵਾ ਵਾਲੇ ਕਹਿੰਦੇ ਵੀ ਅਸੀਂ ਸੌਰੀ ਮਾਫੀ ਮੰਗਦੇ, ਸਾਨੂੰ ਉਹਨੇ ਲਿਖ ਕੇ ਦਿੱਤਾ ਸੀ ਤਾਂ ਅਸੀਂ ਡਿਉਢੀ ਢਾਹ ਰਹੇ ਹਾਂ। ਔਰ ਜਿਹੜੀ ਇਹ ਸਿੱਖ ਸੰਗਤ, ਕੱਲੀ ਇਹੋ ਹੀ ਸਿੱਖ ਸੰਗਤ ਨਹੀਂ, ਦੁਨੀਆ ਦੇ ਕੋਨੇ-ਕੋਨੇ 'ਚ ਬੈਠੀ ਸਿੱਖ ਸੰਗਤ, ਹਰ ਇੱਕ ਦੇ ਮਨ ਦੇ ਵਿੱਚ ਰੋਸ ਹੈ ਕਿ ਜਿਹੜੀ ਇਤਿਹਾਸਕ ਦਰਸ਼ਨੀ ਡਿਉਢੀ ਹੈ ਉਹਨੂੰ ਢਾਉਣ ਦੀ ਕੀ ਲੋੜ ਪੈ ਗਈ ਸੀ, ਉਹ ਵੀ ਅੱਧੀ ਰਾਤ ਨੂੰ। ਉਸ ਦਿਨ ਵੀ ਅੱਧੀ ਰਾਤ ਨੂੰ ਜਿਹੜੇ ਦਰਸ਼ਨੀ ਡਿਉਢੀ ਢਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਹੈ, ਜਿਹੜੇ ਸਿੱਖਾਂ ਜਿਹੜੇ ਸਿੰਘਾਂ ਨੇ ਰੋਕਿਆ ਉਹਨਾਂ ਦੇ ਉੱਤੇ ਜਿਹੜਾ ਉਹ ਹਮਲਾ ਕਰਨ ਦਾ ਜਿਹੜਾ ਉਹ ਵੀ ਦੋਸ਼ ਕਾਰ ਸੇਵਕਾਂ ਦੇ ਉੱਤੇ ਲੱਗਦਾ। ਵੀਡੀਓ ਜਰਨਲਿਸਟ ਨਵਕੀਰਤ ਸਿੰਘ ਨਾਲ ਜਸਵੀਰ ਸਿੰਘ ਦਾ khalas tv, Tarn Taran Sahib.